ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਬਹੁਤ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਇਸ ਗੀਤ ਦੇ ਵਿੱਚ ਇੱਕ ਮੁਟਿਆਰ ਨੂੰ ਉਹਦੀਆਂ ਸਹੇਲੀਆਂ ਪੁੱਛਦੀਆਂ ਨੇ ਵੀ ਤੇਰੀ ਕਿਹੋ ਜਿਹੀ ਤੇਰੀ ਸੱਸ ਦਾ ਸੁਭਾਅ ਹੈ, ਕਿਹੋ ਜਿਹਾ ਤੇਰਾ ਘਰ ਬਾਰ ਹੈ, ਹੈ ਨਾ, ਅਤੇ ਕਿਹੋ ਜਿਹੇ ਸਾਰੇ ਪਰਿਵਾਰ ਦੇ ਸੁਭਾਅ ਬਾਰੇ ਪੁੱਛਦੀ ਹੈ। ਅਤੇ ਉਹ ਉਹਨੂੰ ਬਹੁਤ ਵਧੀਆ ਪਰਿਵਾਰ ਮਿਲਿਆ ਹੋਇਆ ਅਤੇ ਉਹ ਫਿਰ ਬਹੁਤ ਹੀ ਉਹਨਾਂ ਦੀ ਸਿਫਤ ਕਰਦੀ ਹੈ, ਕਿਉਂਕਿ ਪੰਜੇ ਉਂਗਲਾਂ ਤਾਂ ਇੱਕ ਸਾਰ ਨਹੀਂ ਹੁੰਦੀਆਂ। ਬਹੁਤ ਲੋਕ ਚੰਗੇ, ਸੱਸ ਨਣਦਾਂ ਬਹੁਤ ਚੰਗੀਆਂ ਨੇ ਵਿੱਚ, ਹੈ ਨਾ, ਅਤੇ ਜਿਵੇਂ ਮੇਰੀ ਨਣਦ ਚੰਗੀ ਆ, ਹੈ ਨਾ, ਇਸ ਤਰ੍ਹਾਂ ਦੇ ਪਰਿਵਾਰ ਵੀ ਹੁੰਦੇ ਨੇ ਵਧੀਆ, ਹੈ ਨਾ। ਪਰਮਾਤਮਾ ਇਸ ਤਰ੍ਹਾਂ ਦੇ ਪਰਿਵਾਰ ਰੱਖੇ। ਅਤੇ ਇਸ ਗੀਤ ਦੇ ਵਿੱਚ ਤੁਸੀਂ ਇਹੀ ਕੁਛ ਸੁਣੋਗੇ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਇਹ ਵੀ ਬੱਚਾ ਕਈ ਵਾਰੀ ਤੰਦੂਆ ਤਾਂ ਹੁੰਦਾ ਨਹੀਂ, ਪਰ ਉਹ ਬੋਲਦਾ ਨਹੀਂ, ਹੈ ਨਾ। ਡਾਕਟਰ ਨੂੰ ਦਿਖਾ ਲਿਆ, ਕਹਿੰਦੇ ਤੰਦੂਆ ਹੈ ਨਹੀਂ। ਮੇਰੇ ਗੁਆਂਢ ਦੇ ਵਿੱਚ ਇੱਕ ਬੱਚਾ, ਉਹ ਬੋਲਦਾ ਨਹੀਂ ਸੀ, ਹੁਣ ਉਹ ਤਿੰਨ ਸਾਲ ਦਾ ਹੋ ਗਿਆ, ਹੁਣ ਵਧੀਆ ਬੋਲਣ ਲੱਗ ਗਿਆ। ਅਤੇ ਫਿਰ ਮੈਂ ਇਹ ਨੁਕਤਾ ਦੱਸੂੰਗੀ। ਅਤੇ ਜੇ ਬੱਚਾ ਅੱਗੇ ਹੀ ਦੱਸੂ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਅਤੇ ਫਿਰ ਹੁਣ ਪਹਿਲਾਂ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਫਿਰ ਜੇ ਜਮਾਂਦਰੂ ਹੀ ਬੱਚਾ ਗੂੰਗਾ ਬੋਲਦਾ ਨਹੀਂ, ਉਹ ਵੀ ਫਿਰ ਤੁਹਾਨੂੰ ਨਾਲ ਹੀ ਨੁਕਤਾ ਉਹ ਦੱਸੂੰਗੀ। ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਅਤੇ ਗਾਈਏ ਇਸ ਗੀਤ ਨੂੰ, ਅਤੇ ਸਾਡੇ ਨਾਲ ਤੁਸੀਂ ਵੀ ਇਸ ਗੀਤ ਨੂੰ ਗੁਣਗੁਣਾਇਓ, ਹੈ ਨਾ। ਲੈ ਸੁਣੋ ਫਿਰ ਉਹ ਬੇਟੀ ਭੈਣ ਆਪਣੀਆਂ ਸਹੇਲੀਆਂ ਕੋਲੇ ਕਿਵੇਂ ਆਪਦੇ ਸਹੁਰਿਆਂ ਦੀਆਂ ਸਿਫਤਾਂ ਕਰਦੀ ਹੈ, ਹੈ ਨਾ। ਕੀ ਕਹਿੰਦੀਆਂ ਨੇ? ਕਿਹੋ ਜਿਹੀ ਸੱਸ ਤੇਰੀ, ਪੁੱਛਦੀ ਸਹੇਲੀ ਨੀ ਮੇਰੀ, ਕਿਹੋ ਜਿਹੇ ਸਹੁਰੇ ਦੀ ਹਵੇਲੀ, ਕਿਹੋ ਜਿਹਾ ਰੰਗ ਰੂਪ ਜਿਹਦੇ ਲੜ ਲੱਗੀਆਂ, ਦੱਸ ਕਿਹੋ ਜਿਹਾ ਤੇਰਾ ਸੁਹਾਗ ਨੀ ਸਹੇਲੀਏ। ਪਹਿਲੀ ਸਿਫਤ ਮੇਰੀ ਸੱਸ ਦੀ ਸੁਣਾਵਾਂ ਮੈਂ, ਰੱਜ ਰੱਜ ਸੌਂਦੀ ਆਂ ਤੇ ਰੱਜ ਰੱਜ ਖਾਵਾਂ ਮੈਂ, ਰੱਜ ਰੱਜ ਸੌਂਦੀ ਆਂ ਤੇ ਰੱਜ ਰੱਜ ਖਾਵਾਂ ਮੈਂ, ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਓ।
ਪੂਰੇ ਕਰਦੀ ਐ ਮੇਰੇ ਓ ਰਿਵਾਜ ਨੀ ਸਹੇਲੀਓ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਓ। ਦੂਜੀ ਸਿਫਤ ਮੇਰੇ ਸਹੁਰੇ ਦੀ ਸੁਣਾਵਾਂ ਨੀ, ਦੂਜੀ ਸਿਫਤ ਮੇਰੇ ਸਹੁਰੇ ਦੀ ਸੁਣਾਵਾਂ ਨੀ। ਉੱਠ ਕੇ ਸਵੇਰੇ ਪਹਿਲਾਂ ਚਾਹ ਮੈਂ ਫੜਾਵਾਂ ਨੀ, ਬੇਟਾ ਕਹਿ ਕੇ ਉਹ ਮਾਰਦਾ ਆਵਾਜ਼ ਨੀ ਸਹੇਲੀਓ। ਪੇਕੇ ਯਾਦ ਨਾ ਦਿੰਦੇ ਹੋ ਮੈਨੂੰ ਆਉਣ ਨੀ ਸਹੇਲੀਓ। ਤੀਜੀ ਸਿਫਤ ਮੈਂ ਨਨਾਣ ਦੀ ਸੁਣਾਵਾਂ ਨੀ, ਤੀਜੀ ਸਿਫਤ ਮੈਂ ਨਨਾਣ ਦੀ ਸੁਣਾਵਾਂ ਨੀ। ਭੈਣ ਨਾਲੋਂ ਵੱਧ ਰੋਟੀ ਉਹਦੇ ਨਾਲ ਖਾਵਾਂ ਨੀ, ਭੈਣ ਨਾਲੋਂ ਵੱਧ ਰੋਟੀ ਉਹਦੇ ਨਾਲ ਖਾਵਾਂ ਨੀ। ਭੈਣਾਂ ਯਾਦ ਨਾ ਦਿੰਦੀ ਏ ਮੈਨੂੰ ਆਉਣ ਨੀ ਸਹੇਲੀਓ। ਪੇਕੇ ਯਾਦ ਨਾ ਦਿੰਦੀ ਏ ਮੈਨੂੰ ਆਉਣ ਨੀ ਸਹੇਲੀਓ। ਚੌਥੀ ਸਿਫਤ ਤੁਹਾਡੇ ਜੀਜੇ ਦੀ ਸੁਣਾਵਾਂ ਨੀ, ਚੌਥੀ ਸਿਫਤ ਤੁਹਾਡੇ ਜੀਜੇ ਦੀ ਸੁਣਾਵਾਂ ਨੀ। ਇੱਕ ਸੂਟ ਪਾਵਾਂ ਤੇ ਇੱਕ ਸੂਟ ਲਾਹਾਂ ਨੀ, ਇੱਕ ਸੂਟ ਪਾਵਾਂ ਤੇ ਇੱਕ ਸੂਟ ਲਾਹਾਂ ਨੀ। ਘਰ ਸਹੁਰਿਆਂ ਦੇ ਕਰਦੀਆਂ ਰਾਜ ਨੀ ਸਹੇਲੀਓ। ਬੜੀ ਚੰਗੀ ਸੱਸ ਪੇਕੇ ਆਉਣ ਨਾ ਦਿੰਦੀ ਮੈਨੂੰ ਯਾਦ ਨੀ ਸਹੇਲੀਓ।
ਲਓ ਜੀ, ਗੀਤ ਹੋਇਆ ਪੂਰਾ। ਪਰਮਾਤਮਾ ਕਰੇ ਸਭ ਧੀਆਂ ਭੈਣਾਂ ਦੀ ਇਸ ਤਰ੍ਹਾਂ ਹੀ ਸੱਸਾਂ ਨਾਲ ਸਹੁਰਿਆਂ ਨਾਲ ਬਣਦੀ ਰਹੇ ਅਤੇ ਕੁੜੀਆਂ ਵੀ ਆਪਦੇ ਸੱਸ ਸਹੁਰੇ ਦੀ ਸੇਵਾ ਕਰਦੀਆਂ ਰਹਿਣ ਅਤੇ ਉਹਨਾਂ ਦੀ ਦਰਗਾਹ 'ਚ ਡੰਕਾ ਵਜੇ। ਜੇ ਪਰਿਵਾਰ ਮਿਲ ਕੇ ਰਹਿੰਦਾ ਤਾਂ ਖੂਬ ਤਰੱਕੀ ਕਰਦਾ। ਜਿੱਥੇ ਇਤਫਾਕ ਨਹੀਂ, ਉਹ ਘਰ ਫਿਰ ਖੇਰੋ ਖੇਰ ਹੋ ਜਾਂਦਾ। ਅਤੇ ਵੱਡਿਆਂ ਦੀ ਥੋੜ੍ਹੀ ਮੋਟੀ ਝਿੜਕ ਵੀ ਝੱਲ ਲੈਣੀ ਚੰਗੀ ਹੁੰਦੀ ਹੈ, ਕਿਉਂਕਿ ਵੱਡੇ ਕਦੇ ਵੀ ਗਲਤ ਨਹੀਂ ਕਰਦੇ। ਅਤੇ ਆਪਾਂ ਨੂੰ ਲੱਗਦਾ ਵੀ ਉਹਨੂੰ ਪਿਆਰ ਕਰਦੇ ਨੇ, ਉਹਨੂੰ ਕਰਦੇ। ਮਾਂ ਬਾਪ ਨੂੰ ਸਾਰਿਆਂ ਦੀ ਪਰਖ ਹੁੰਦੀ ਹੈ, ਬੱਚਾ ਕੋਈ ਕਿਵੇਂ ਆ, ਨੂੰਹ ਮੇਰੀ ਕੋਈ ਕਿਵੇਂ ਆ, ਹੈ ਨਾ। ਅਤੇ ਲਓ ਵਿੱਚ ਜੇ ਕੋਈ ਕੁਛ ਪਰਸੈਂਟ ਚਲੋ ਗਲਤ ਹੋ ਜਾਂਦਾ, ਉਹ ਤਾਂ ਬਹੁਤ ਮਾੜੀ ਗੱਲ ਹੈ। ਅਤੇ ਪਰ ਅਤੇ ਬੱਚਿਆਂ ਨੂੰ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ। ਅਤੇ ਹੁਣ ਤੁਸੀਂ ਆ ਜਾਓ ਨੁਕਤੇ ਸੰਬੰਧੀ। ਜਿਵੇਂ ਮੈਂ ਦੱਸਿਆ ਵੀ ਬੱਚਾ ਬੋਲਦਾ ਨਹੀਂ, ਅਸੀਂ ਡਾਕਟਰ ਨੂੰ ਵੀ ਦਿਖਾ ਲਿਆ, ਹੈ ਨਾ, ਅਤੇ ਫਿਰ ਉਹ ਕਹਿੰਦੇ ਤੰਦੂਆ ਤਾਂ ਹੈ ਨਹੀਂ। ਫਿਰ ਤੁਸੀਂ ਕੀ ਕਰਨਾ, ਪੰਸਾਰੀ ਦੇ ਜਾਓ, ਦਸ ਰੁਪਈਆਂ ਦਾ ਅਕਰ ਕਰਾ, ਯਾਦ ਰੱਖਿਓ। ਇੱਕ ਭੈਣ ਨੂੰ ਮੈਂ ਦੱਸਿਆ ਵੀ ਆੜਾ ਕੱਕਾ ਰਾਰਾ ਅਕਰ ਕੱਕਾ ਰਾਰੇ ਕੰਨਾ ਰਾ, ਫਿਰ ਉਹਨੂੰ ਸਮਝ ਆਈ। ਅਤੇ ਅਕਰ ਕਰਾ, ਹੈ ਨਾ, ਉਹ ਤੁਸੀਂ ਪੰਸਾਰੀ 'ਤੇ ਉਹ ਲੱਕੜ ਜਿਹੀ ਹੁੰਦੀ ਹੈ, ਜਾਂ ਤਾਂ ਉਹਨੂੰ ਫਿਰ ਕੁੱਟ ਲਓ, ਕੁੱਟ ਕੇ ਬਰੀਕ ਪਾਊਡਰ ਬਣਾ ਲੈਣਾ, ਫਿਰ ਜੀਭ 'ਤੇ ਥੋੜ੍ਹੀ ਲਾ ਦਿਓ ਬੱਚੇ ਦੇ, ਅਤੇ ਉਹ ਫਿਰ ਚੂਸੀ ਜਾਊਗਾ, ਹੈ ਨਾ। ਅਤੇ ਉਹ ਥੋੜ੍ਹਾ ਜਿਹਾ ਜੀਭ 'ਤੇ ਉਹ ਲੱਗਦਾ ਜਿਹਾ, ਉਹ ਤਕਲੀਫ ਨਹੀਂ ਹੁੰਦੀ, ਅਤੇ ਜਿਹੜੀ ਲੱਗਦਾ ਉਹਨੂੰ ਅਲਕ ਜਿਹੀ ਆਉਂਦੀ ਹੈ। ਅਤੇ ਜੇ ਸਿਆਣਾ ਬੱਚਾ ਛੋਟਾ ਤਾਂ ਰੋ ਰੂ ਲੂਗਾ, ਪਰ ਅੰਦਰ ਜਾਈ ਜਾਊ। ਦਿਨ 'ਚ ਦੋ ਤਿੰਨ ਵਾਰੀ ਲਾ ਦਿਓ। ਕਈ ਬੱਚੇ ਤਾਂ ਉਸੇ ਟਾਈਮ ਹੀ ਬੋਲਣ ਲੱਗ ਜਾਂਦੇ ਨੇ, ਅਤੇ ਕਈ ਮਤਲਬ ਬੱਚੇ ਪੰਜ ਸੱਤ ਦਿਨਾਂ 'ਚ ਬੋਲਦੇ ਨੇ। ਕਈਆਂ ਨੂੰ ਜਿਹੜਾ ਸਾਡੇ ਗੁਆਂਢ 'ਚ ਬੱਚਾ ਛੋਟਾ ਹੀ ਸੀਗਾ, ਅਤੇ ਉਹ ਉਹਨੂੰ ਉਹ ਪੰਜ ਛੇ ਮਹੀਨਿਆਂ ਬਾਅਦ ਹੁਣ ਵਧੀਆ ਸਾਰਾ ਬੋਲਣ ਲੱਗ ਗਿਆ। ਅਤੇ ਹੁਣ ਤਾਂ ਉਹ ਤਿੰਨ ਸਾਲ ਦਾ ਹੋ ਗਿਆ, ਉਹ ਛੋਟਾ ਹੀ ਸੀਗਾ। ਅਤੇ ਜਦੋਂ ਉਹਨੇ ਸਾਲ ਕੁ ਦਾ, ਦੋ ਡੇਢ ਸਾਲ ਹੋ ਗਿਆ ਉਹਨਾਂ ਨੇ ਲਾਇਆ, ਅਤੇ ਉਹ ਠੀਕ ਠਾਕ। ਹੁਣ ਵੀ ਉਹ ਕਹਿੰਦੇ ਮੈਂ ਤਾਂ ਲੈ ਲੈਣਾ, ਜੇ ਮਾੜਾ ਮੋਟਾ ਉਹਨੂੰ ਦਿੱਕਤ ਆਉਂਦੀ ਹੈ ਨਾ, ਅਤੇ ਹੁਣ ਆਪੇ ਹੀ ਚੱਕ ਕੇ ਚੂਸ ਲੈਂਦਾ ਅਤੇ ਠੀਕ ਹੈ ਉਹ, ਹੈਂ। ਅਤੇ ਜੇ ਹੁਣ ਬੱਚਾ ਬੋਲਦਾ ਨਹੀਂ, ਜਮ੍ਹਾਂ ਹੀ ਜਮਾਂਦਰੂ, ਕਿੰਨਾ ਵੱਡਾ ਹੋ ਗਿਆ, ਨਹੀਂ ਉਹ ਕਿਸੇ ਨਾਲ ਵੀ ਨਹੀਂ ਬੋਲ ਸਕਿਆ, ਕੋਈ ਵੀ ਦਵਾਈ ਲੈ ਲਈ, ਤਾਂ ਫਿਰ ਗੋਪਾਲ ਮਣੀ ਜੀ ਨੇ ਦੱਸਿਆ ਵੀ ਤੁਸੀਂ ਗਊਸ਼ਾਲਾ ਜਾਓ ਅਤੇ ਉਸ ਬੱਚੇ ਨੂੰ ਸੱਤ ਅੱਠ ਸਾਲ ਦਾ ਚਾਹੇ ਦਸ ਸਾਲ ਦਾ, ਅਤੇ ਗਊ ਮਾਰਦੀ ਨਾ ਹੋਵੇ, ਇੱਕ ਪਾਸੇ ਤਾਂ ਵੱਛਾ ਚੁੰਘੀ ਜਾਊਗਾ ਗਊ ਨੂੰ, ਇੱਕ ਇੱਧਰ ਇੱਕ ਪਾਸੇ ਉਹਨੂੰ ਬੱਚੇ ਨੂੰ ਬਿਠਾ ਦਿਓ ਪੁੱਠੇ ਪਾਸੇ, ਅਤੇ ਉਹ ਸਿੱਧਾ ਹੀ ਦੁੱਧ ਉਹਦੇ ਧਾਰਾਂ ਤੁਸੀਂ ਆਪ ਹੀ ਮਾਰੋ, ਪਾਈਆ ਦੁੱਧ ਅੱਧ ਪਾ ਜਿੰਨਾ ਵੀ ਉਹ ਤੋਂ ਪੀਤਾ ਜਾਂਦਾ, ਪਾਈਆ ਤਾਂ ਇੰਨਾ ਕੁ ਬੱਚਾ ਪੀ ਜਾਂਦਾ, ਜਿੰਨਾ ਹੀ ਪੀਊਗਾ, ਚਾਹੇ ਦੋ ਸੌ ਗ੍ਰਾਮ ਪੀ ਲੇ। ਉਹ ਕਹਿੰਦੇ ਵੀ ਲਗਾਤਾਰ ਛੇ ਮਹੀਨੇ ਤੁਸੀਂ ਇਸ ਤਰ੍ਹਾਂ ਹੀ ਗਊਸ਼ਾਲਾ ਜਾਓ, ਮਿਹਨਤ ਤੁਸੀਂ ਕਰਨੀ ਆ, ਅਤੇ ਬੱਚਾ ਹਰ ਹਾਲਤ ਬੋਲਣ ਲੱਗ ਜੂ, ਕਹਿੰਦੇ ਸੌ ਪਰਸੈਂਟ ਗਰੰਟੀ ਹੈ। ਇਹ ਉਹਨਾਂ ਨੇ ਦੱਸਿਆ। ਗੋਪਾਲ ਮਣੀ ਗਊਆਂ ਦੀ ਸੇਵਾ ਕਰਦੇ, ਗਊ ਕਥਾ ਕਰਦੇ ਨੇ, ਤੁਸੀਂ ਸੁਣ ਲਿਓ ਜੇ ਤੁਹਾਨੂੰ ਲੱਭ ਗਿਆ ਕਿਤੋਂ। ਅਤੇ ਮੈਂ ਸੁਣ ਕੇ ਉਸੇ ਵਕਤ ਨੋਟ ਕਰਿਆ ਅਤੇ ਭੈਣ ਭਾਈਆਂ ਨੂੰ ਸਾਰਿਆਂ ਨੂੰ ਦੱਸਿਆ, ਵੀਡੀਓ ਪਾਤੀ ਉਹਦੀ, ਅਤੇ ਤੁਸੀਂ ਜ਼ਰੂਰ ਕਰਕੇ ਦੇਖਣਾ, ਕਹਿੰਦੇ ਬੱਚਾ ਗੂੰਗਾ ਨਹੀਂ ਰਹੂਗਾ, ਹੈ ਨਾ।
ਤੇ ਚਲੋ ਬਾਕੀ ਪਰਮਾਤਮਾ ਦੇ ਹੱਥ ਹੈ ਸਾਰੀ ਗੱਲ, ਤੇ ਆਪਾਂ ਕਰਕੇ ਤਾਂ ਉਹ ਰਿਪੋਰਟ ਸਾਰੇ ਦੇਖਣੇ ਨੇ, ਤੇ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਉਹ ਕਹਿੰਦੇ ਐਂ ਬਦਲਣਾ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।